ਲੜਾਈ ਹੋਈ, ਵੀਰ ਦੀ ਲੜਾਈ ਹੋਈ ਆਪਣੇ, ਇਹਨੂੰ ਅੱਛਾ।
ਮੈਂ ਨਹੀਂ ਹਾਂ ਲਾਗੇ। ਮੈਂ ਲਾਗੇ ਨਹੀਂ।
ਰਾਜੀਨਾਮਾ ਕੀ ਹੋਇਆ ਇਹਨਾਂ ਦਾ?
ਰਾਜੀਨਾਮਾ ਆ ਮੁੰਡੇ ਗਏ ਆ।
ਮੈਂ ਗਿਆ, ਮੈਂ ਗਵਾਹ ਵਾਂ।
ਅੱਛਾ।
ਮੈਂ ਤੇ ਦਾਦਾ ਭਾਜੀ, ਜੇ ਉਹਨਾਂ ਪਾਤਾ ਸੀ ਇਹਨਾਂ ਨੂੰ 24,000 ਰੁਪਈਆ, ਆਂਦੇ ਸੀ ਵੀ ਇਨਵੇਟਰ ਆ।
ਹਾਂ ਹਾਂ।
ਇਨਵੇਟਰ ਚੜਾਉਣਾ ਤੁਸੀਂ ਗੁਰਦੁਆਰੇ।
ਅੱਛਾ।
ਤੇ ਫਿਰ ਮੈਂ ਕਿਹਾ ਇਹ ਤੇ 30-40 ਹਜ਼ਾਰ ਰੁਪਈਏ ਦੇ ਅੱਗੇ ਹੀ ਥੱਲੇ ਆਇਆ ਗਰੀਬ, ਤੇ ਤੁਸੀਂ ਕਮ ਸੋ ਕਮ ਇਹਨਾਂ ਨੂੰ 12,000 ਰੁਪਈਆ ਪਾ ਦਿਓ, 6-6 ਹਜ਼ਾਰ ਰੁਪਈਆ ਉਧਰੋਂ ਉਧਰ ਹੀ।
ਅੱਛਾ।
ਹੈਂ, ਉਹਨਾਂ ਕਿਹਾ ਚਲੋ ਮੈਂ ਛੇ, ਆਂਦਾ ਮੈਂ 6000 ਨਹੀਂ ਦੇ ਸਕਦਾ।
ਮਹੀਨਾ ਪੱਠੇ ਪਾਏ ਉਹਦੇ ਘਰ?
ਹਾਂ, ਪਾਏ ਆ ਪੱਠੇ।
ਪਾਉਣ ਡਿਆ ਵਾ ਜੀ।
ਪਾਉਂਦੇ ਆ।
ਅਜੇ ਵੀ ਪਾਉਣ ਡਿਆ?
ਪਾਉਂਦਾ ਵਾ ਜੀ।
ਇਹ ਰਾਜੀਨਾਮਾ ਕਿਹਨੇ ਕਰਾਇਆ ਫਿਰ?
ਇਹ ਰਾਜੀਨਾਮਾ ਫੈਸਲਾ ਸਰਪੰਚ ਨੇ ਕਰਾਇਆ ਵਾ ਜੀ।
ਸਰਪੰਚ ਰਾਜੀਨਾਮਾ ਕਰਾਇਆ।
ਹਾਂ।
ਅੱਛਾ।
ਬਲਜੀਤ ਸਰਪੰਚ ਨੇ।
ਇੱਕ ਜਣੇ 6000, ਤੂੰ 6000 ਭਰਦਾ ਫਿਰ?
ਉਹਨੇ 6000 ਮੇਰੇ ਦੂਜੇ ਭਰਾ ਨੇ ਭਰਤਾ, ਵੱਡੇ ਨੇ।
ਅੱਛਾ, ਤੇਰੇ ਭਰਾ ਨੇ 6000 ਤੇਰੇ ਬੰਦੇ ਦਾ ਦੇਤਾ ਉਹਨੂੰ, ਜ਼ਿਮੀਂਦਾਰ ਨੂੰ?
ਮੇਰੇ ਹਾਂ।
ਜੇਠ ਹੈ।
ਦੇਤਾ।
ਅਸੀਂ ਚਾਰ ਭਰਾ ਵਾਂ ਨਾ, ਇਹ ਪਾ ਗਏ ਸਾਰਿਆਂ ਨੂੰ ਛੋਟਾ।
ਗਰੀਬ ਨੇ ਨਹੀਂ ਦਿੱਤਾ, ਪੱਠੇ ਵੱਢਦਾ ਵਾ।
ਇਹ ਤੇ 30-40 ਹਜ਼ਾਰ ਰੁਪਈਏ ਦੇ ਗਰੀਬ ਅੱਗੇ ਥੱਲੇ ਆਇਆ ਵਾ।
ਅੱਛਾ।
ਤੇ ਦੇ ਹੀ ਨਹੀਂ ਸਕਦਾ, ਨਹੀਂ ਤੇ ਤੁਹਾਨੂੰ ਮੂੰਹ ਰੂਹ ਫਰੀ ਉੱਥੇ ਵੀ ਕਰਾ ਲਿਆਉਣੇ ਜਿਨ੍ਹਾਂ ਨੂੰ ਦੇਣੇ ਵਿਆਜੀ ਇਹਨੇ।
ਹੈਂ? ਝਗੜਾ ਹੋਇਆ ਕਿਹੜੀ ਗੱਲ ਤੋਂ ਸੀ?
ਹਾਂ, ਝਗੜਾ ਦੱਸਾਂ, ਇਹ ਹੀ ਦੁਕਾਨ ਦੇ ਵਿੱਚ ਖਲੋਤਾ ਸੀ, ਦੁਕਾਨ ਦੇ ਵਿੱਚ ਖਲੋਤਾ ਏਦਾਂ ਵੀ ਜਦੋਂ ਤੂੰ ਗਾਹਕ, ਮੈਂ ਗਿਆ ਵਾਂ, ਮੈਂ ਪਹਿਲਾਂ ਸੌਦਾ ਲੈਣਾ ਕਿ ਤੂੰ ਪਹਿਲਾਂ ਲੈਣਾ ਜਿਹੜਾ ਮਗਰੋਂ ਗਿਆ ਵਾਂ। ਇਹਨੂੰ ਖਿੱਚ ਕੇ ਉਹਨੇ ਲੋਈ ਤੋਂ ਪਛਾਂਹ ਕਰਤਾ, ਆਂਦਾ ਪਰੇ ਹੋ ਚੂੜਿਆ, ਪਰੇ ਹੋ। ਉਹਨੇ ਕਿਹਾ ਚੂੜਿਆ ਕਿਹਾ ਵਾ।
ਜ਼ਿਮੀਂਦਾਰ ਨੇ?
ਹਾਂ। ਹੈਂ?
ਕੀ ਨਾਂ ਸੀ ਉਹਦਾ?
ਉਹਦਾ ਨਾਮ ਬਲਜੀਤ ਆ, ਡੇਅਰੀ ਆਵੇ ਸਾਹਮਣੇ ਡੇਅਰੀ ਆ।
ਅੱਛਾ, ਉਹਨੇ ਕਿਹਾ?
ਹਾਂ।
ਇਸੇ ਗੱਲ
ਤੇ ਇਹਨੇ ਇਸੇ ਤੇ ਇਹ ਆਂਦਾ ਤੂੰ ਪਰੇ ਹੋ ਤੇ ਤੂੰ ਆਂਦਾ ਰੱਜਿਆ, ਇਹਨੇ ਕਿਤੇ ਕਹਿਤਾ ਤੂੰ ਰੱਜਿਆ ਆ ਗਿਆ।
ਨਹੀਂ, 12,000 ਪੱਠੇ ਪਾ ਕੇ ਹੋਇਆ ਕਿ ਜਾਂ ਅੱਛਾ, ਪੱਠੇ ਪਾਉਣ ਡਿਆ। 6000 ਚ ਪੱਠੇ ਪਾਉਣ ਡਿਆ।
ਪਾਉਣ ਡਿਆ ਇਹ ਅੱਗੇ 12-13 ਹਜ਼ਾਰ ਦੇ। ਮੈਂ ਤੇ ਇਹਨੂੰ ਕਿਹਾ ਸੀ ਪਰਾਂ ਗਲੋਂ 4000 ਹੈਗਾ ਨਾ, ਮੌਕੇ ਤੇ 4000 ਦੇ ਕੇ ਪਰਾਂ ਬਲਾ ਗਲੋਂ ਲਾਹ, ਪੱਠੇ ਨਾ ਹੀ ਪਾ ਤੂੰ। ਅਸੀਂ ਪੱਠੇ ਪਾਉਂਦੇ ਚੰਗੇ ਲੱਗਦੇ, ਅਸੀਂ ਤੇ ਡੰਗਰ ਨਹੀਂ ਰੱਖਦੇ, ਪੱਠੇ ਪਾਉਣੇ ਹੁਣ।
ਪੱਠੇ ਕੁਤਰੇ ਸੌਖੇ ਕਿਤੇ?
ਮੈਂ ਕਿਹਾ
ਜੇ ਪੱਠੇ ਪਾਉਣੇ ਤੇ ਅਸੀਂ ਆਪਣੇ ਨਹੀਂ ਡੰਗਰ ਰੱਖ ਸਕਦੇ, ਇਸੇ ਦੁੱਖੋਂ ਤੇ ਅਸੀਂ ਆਪਣੇ ਡੰਗਰ ਵੇਚੇ ਆ। ਹਾਂ, ਸਰਪੰਚ ਮਜਬੀ ਸਿੰਘ ਹੀ ਆ।
ਕੀ ਨਾਮ ਉਹਦਾ?
ਉਹ ਬਲਜੀਤ ਸਿੰਘ ਆ।
ਬਾਬਾ ਜੀ, ਪਿੰਡ ਦੀਨੇਵਾਲ ਦੇ ਵਿੱਚ ਇੱਕ ਝਗੜਾ ਹੁੰਦਾ ਏ, ਇੱਕ ਜ਼ਿਮੀਂਦਾਰ ਵੱਲੋਂ ਇੱਕ ਮਜ਼ਦੂਰ ਬੰਦੇ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ, ਜਿਹਦੇ ਤੋਂ ਆਪਸ ਵਿੱਚ ਲੜਾਈ ਹੁੰਦੀ ਹੈ। ਲੜਾਈ ਤੋਂ ਬਾਅਦ ਜ਼ਿਮੀਂਦਾਰ ਜਿਹੜਾ ਆ, ਉਹ ਮਜ਼ਦੂਰ ਬੰਦੇ ਨੂੰ ਇੱਕ ਦਬਾਅ ਦੇ ਵਿੱਚ ਲਿਆਣ ਕੇ ਉੱਥੋਂ ਦੀ ਪੰਚਾਇਤ ਵੱਲੋਂ ਮਜ਼ਦੂਰ ਨੂੰ ਜਿਹੜਾ ਆ ਸਜ਼ਾ ਲਾਈ ਜਾਂਦੀ ਹੈ ਕਿ ਜ਼ਿਮੀਂਦਾਰ ਦੇ ਪੱਠੇ ਪਾਓ। ਔਰ ਇਸ ਮਾਮਲੇ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ ਜੀ, ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ।
ਕਿਉਂਕਿ ਜਦੋਂ ਜਾਤੀ ਸੂਚਕ ਸ਼ਬਦ ਵਰਤਿਆ ਤੇ ਕਾਨੂੰਨ ਦੀ ਉਲੰਘਣਾ ਹੈ, ਉਹ ਮਨੁੱਖ ਦੇ ਉੱਤੇ ਜਿਹੜਾ ਸੀ SC ST act ਦਾ ਪਰਚਾ ਦਰਜ ਹੋਣਾ ਚਾਹੀਦਾ ਸੀ। ਚਲੋ ਜੇ ਨਹੀਂ ਤੇ ਪੰਚਾਇਤ ਦੇ ਕੋਲ ਮਸਲਾ ਆਇਆ ਵਾ ਤੇ ਪੰਚਾਇਤ ਨੂੰ ਚਾਹੀਦਾ ਹੈ ਕਿ ਦੋਵਾਂ ਦੀ ਹੱਕ ਰਸੀ ਕਰਨੀ। ਜੇਕਰ ਕੋਈ ਜ਼ਿਆਦਾ ਲੜਾਈ ਝਗੜਾ ਹੁੰਦਾ ਤਾਂ ਇਹ ਕਾਨੂੰਨ ਦੀ ਪ੍ਰਕਿਰਿਆ ਪੂਰੀ ਕਰਦੇ, ਪਰ ਜਿਹੜਾ ਉਹਨੂੰ ਸਜ਼ਾ ਸੁਣਾ ਦਿੱਤੀ ਗਈ ਹੈ ਕਿ ਉਹ ਉਹਦੇ ਪੱਠੇ ਪਾਵੇਗਾ, ਤਾਂ ਇਹ ਇੱਕ ਜਿਹੜਾ ਵਾ ਇਹ ਤਾਨਾਸ਼ਾਹੀ ਫਰਮਾਨ ਹੈ, ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਹੈ। ਇਹ ਤੇ ਇੱਕ ਜੋ ਕਾਨੂੰਨ ਮੁਤਾਬਕ ਬੰਧੂਆ ਮਜ਼ਦੂਰ ਬਣਾਉਣ ਦੀ ਲਾਗੂ ਕੀਤਾ ਗਿਆ ਵੀ ਕੋਈ ਬੰਧੂਆ ਮਜ਼ਦੂਰ ਨਹੀਂ ਬਣਾ ਸਕਦਾ ਕਿਸੇ ਨੂੰ, ਇਹਦੇ ਬੰਧੂਆ ਮਜ਼ਦੂਰ ਬਣਾਇਆ ਗਿਆ। ਇਹਦੇ ਉੱਪਰ ਜਿਹੜਾ ਵਾ ਬਿਲਕੁਲ ਜਿਹੜੀ ਇਹ ਕਾਨੂੰਨੀ ਪ੍ਰਕਿਰਿਆ ਵਰਤ ਕੇ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹ ਜਿਹੜੇ ਪੰਚਾਇਤ ਨੇ ਵੀ ਕੀਤਾ, ਬਿਲਕੁਲ ਗਲਤ ਫੈਸਲਾ ਲਿਆ ਹੈ।
ਜਿਹੜੀ ਇਹ ਸ਼ਰਮਨਾਕ ਘਟਨਾ ਕੀਤੀ ਗਈ ਹੈ, ਕੀ ਲੱਗਦਾ ਹੈ ਅਜਿਹੀਆਂ ਪੰਚਾਇਤਾਂ ਹੋਣਗੀਆਂ ਤਾਂ ਮਜ਼ਦੂਰਾਂ ਦੇ ਨਾਲ ਅਜਿਹੇ ਕਾਰੇ ਆਮ ਹੀ ਹੁੰਦੇ ਰਹਿਣਗੇ?
ਬਿਲਕੁਲ, ਇਹ ਇੱਕ ਬਹੁਤ ਹੀ ਗਲਤ ਫੈਸਲਾ ਲਿਆ ਗਿਆ ਜੇਕਰ ਪੰਚਾਇਤ ਦੁਆਰਾ ਇਹ ਫੈਸਲਾ ਲਿਆ ਗਿਆ ਤੇ, ਕਿਉਂਕਿ ਦੇਖੋ ਪੰਚਾਇਤ ਜਿਹੜੀ ਹੁੰਦੀ ਹੈ ਉਹ ਸਾਰਿਆਂ ਦੀ ਸਾਂਝੀ ਹੁੰਦੀ ਹੈ ਤੇ ਪੰਚਾਇਤ ਦਾ ਫਰਜ਼ ਹੁੰਦਾ ਵਾ ਕਿ ਕੰਪਰੋਮਾਈਜ਼ ਕਰਾਉਣਾ, ਸਾਰਿਆਂ ਦੀ ਹੱਕ ਰਸੀ ਕਰਾਉਣੀ, ਚਾਹੇ ਕੋਈ ਵੀ ਆ, ਤੇ ਕੋਰਟ ਵਰਕੇ ਜੇ ਕੋਈ ਜ਼ਿਆਦਾ ਲੰਘਣਾ ਤੇ ਫਿਰ ਕਾਨੂੰਨ ਆ ਬੈਠਾ ਉਸ ਹਿਸਾਬ ਦੇ ਨਾਲ। ਪਰ ਜਿਹੜਾ ਇੱਕ ਮਨੁੱਖ ਦੇ ਉੱਤੇ ਆਪਣਾ ਫਰਮਾਨ ਜਿਹੜਾ ਵਾ ਉਹ ਜਾਰੀ ਕਰ ਦੇਣਾ ਤੇ ਦੂਜੇ ਦੇ ਉਹਨੂੰ ਗੁਲਾਮ ਬਣਾ ਦੇਣਾ ਜਾਂ ਦੂਜੇ ਦੇ ਅੱਗੇ ਉਹਦਾ ਸਿਰ ਨੀਵਾਂ ਕਰਨਾ, ਇਹ ਇੱਕ ਬਿਲਕੁਲ ਮੰਦਭਾਗੀ ਘਟਨਾ ਵਾ। ਇਹੋ ਜਿਹਾ ਪੰਚਾਇਤਾਂ ਨੂੰ ਫੈਸਲਾ ਬਿਲਕੁਲ ਨਹੀਂ ਲੈਣਾ ਚਾਹੀਦਾ।
ਬਾਬਾ ਜੀ, ਇਹਦੇ ਵਿੱਚ ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਹੁਣ ਜਿਹੜਾ ਮਜ਼ਦੂਰ ਹੈ ਉਸ ਨੂੰ ਪੰਚਾਇਤ ਜਾਂ ਪਿੰਡ ਵੱਲੋਂ ਇੰਨਾ ਕੁ ਡਰਾ ਦਿੱਤਾ ਗਿਆ ਹੈ ਉਹਨਾਂ ਵੱਲੋਂ ਕਿ ਉਹ ਮਜ਼ਦੂਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਪਾਸ ਕੋਈ ਸ਼ਿਕਾਇਤ ਨਹੀਂ ਦੇ ਰਿਹਾ ਔਰ ਜਿਹੜਾ ਆ ਡਰ ਦੀ ਹਾਲਤ ਦੇ ਵਿੱਚ ਉਹਨਾਂ ਦਾ ਕੰਮ ਕਰੀ ਜਾ ਰਿਹਾ। ਅਜਿਹੇ ਵਿੱਚ ਜੇਕਰ ਉਹ ਆਵਾਜ਼ ਨਹੀਂ ਚੁੱਕਦਾ ਤਾਂ ਉਹਦੀ ਜਿਹੜੀ ਆ ਉਹਨੂੰ ਇਨਸਾਫ ਕਿੱਦਾਂ ਦਵਾਇਆ ਜਾ ਸਕਦਾ?
ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਜਿਹੜੇ ਮਸਲੇ ਆ ਉਹ ਇਹ ਅਲੱਗ ਗੱਲ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਕਾਨੂੰਨੀ ਪ੍ਰਕਿਰਿਆ ਦਾ ਪਤਾ ਨਹੀਂ ਹੈ ਤੇ ਲੋਕ ਅਣਜਾਣ ਨੇ। ਜੇਕਰ ਉਹ ਮਾਨਯੋਗ ਅਦਾਲਤ 'ਚ ਆਉਂਦਾ, ਅਦਾਲਤ ਨਾਲ ਸੰਪਰਕ ਕਰ ਲੇ, ਤਾਂ ਅਸੀਂ ਇਹਦੇ ਵਾਸਤੇ ਜ਼ਰੂਰ ਆਵਾਜ਼ ਉਠਾਵਾਂਗੇ। ਇਹਦੇ ਵਿੱਚ ਕੀ ਹੈ ਕਿ ਮਾਨਯੋਗ ਅਦਾਲਤਾਂ ਦੇ ਵਿੱਚ ਵੀ ਇਹ ਫੈਸਲੇ ਹੁੰਦੇ ਨੇ, ਫਿਰ ਕਿ ਉਹ ਪੁਲਿਸ ਪ੍ਰਸ਼ਾਸਨ ਦੇ ਕੋਲ ਵੀ ਜਾ ਸਕਦਾ ਹੈ ਆਪਣੇ ਨਿਆਂ ਵਾਸਤੇ, ਤੇ ਉਹਨੂੰ ਡਰਨ ਦੀ ਲੋੜ ਨਹੀਂ ਹੈ। ਇਹ ਜ਼ਰੂਰ ਆਪਣੀ ਜੇਕਰ ਉਹ ਚਾਹੁੰਦਾ ਵਾ ਹੱਕ ਰਸੀ ਕਰਾਉਣੀ ਤੇ ਉਹ ਕਿਸੇ ਦੇ ਦਰਵਾਜ਼ਾ ਖੜਕਾ ਸਕਦਾ ਮਾਨਯੋਗ ਅਦਾਲਤ ਦਾ ਜਾਂ ਪੁਲਿਸ ਪ੍ਰਸ਼ਾਸਨ ਦਾ, ਉਹਨੂੰ ਨਿਆਂ ਮਿਲ ਜਾਵੇਗਾ।
ਤੁਹਾਡੀ ਜਥੇਬੰਦੀ ਵੱਲੋਂ ਵੀ ਕੋਈ ਐਕਸ਼ਨ ਲਿਆ ਜਾ ਸਕਦਾ?
ਦੇਖੋ, ਜੇਕਰ ਦਾਸ ਨਾਲ ਸੰਪਰਕ ਕਰੂਗਾ, ਆਊਗਾ, ਤਾਂ ਅਸੀਂ ਜ਼ਰੂਰ ਉਹਦੀ ਜਿਹੜੀ ਆ ਉਹਦੇ ਵਾਸਤੇ ਆਪਾਂ ਸਖਤ ਜਿਹੜਾ ਵਾ ਇਹ ਲਵਾਂਗੇ ਐਕਸ਼ਨ, ਇਹਦੇ ਵਾਸਤੇ ਆਵਾਜ਼ ਉਠਾਵਾਂਗੇ, ਮਾਨਯੋਗ ਅਦਾਲਤ ਤੱਕ ਵੀ ਲੈ ਕੇ ਜਾਵਾਂਗੇ ਵੀ ਇਹ ਕਿਉਂ ਹੋਇਆ ਇਸ ਤਰ੍ਹਾਂ ਕਿ ਗਰੀਬ ਨੂੰ, ਜਿਹੜਾ ਮਜ਼ਦੂਰ ਨੂੰ ਉਹਤੇ ਆਪਣਾ ਫਰਮਾਨ ਜਾਰੀ ਕਰਕੇ ਉਹਦੇ ਕੋਲੋਂ ਪੱਠੇ ਨਜਾਇਜ਼ ਪਵਾਉਣੇ, ਉਹਨੂੰ ਕੰਮਕਾਜ ਤੇ ਲਾ ਦੇਣਾ, ਇਹ ਬਿਲਕੁਲ ਗਲਤ ਗੱਲ ਹੈ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਆ ਜਿਹੜਾ ਰਾਜੀਨਾਮਾ ਕਰਾਇਆ ਵਾ ਇਹਦੇ ਬਾਰੇ?
ਪੰਚਾਇਤ ਆਊਗੀ ਤੇ ਉਹਦੇ ਵਿੱਚ ਫਿਰ ਦੱਸਾਂਗੇ ਸਾਰੇ, ਜਿਵੇਂ ਜਿੰਨੇ ਜਿਹੜੇ ਬੰਦੇ ਬੈਠੇ ਵਿੱਚ, ਉਹ ਤੋਂ ਬਾਅਦ ਫਿਰ ਅਸੀਂ ਆਪਣਾ ਜਿਹੜੇ ਜੋ ਵੀ ਆ ਸਾਰਿਆਂ ਨੇ ਦੱਸਿਆ, ਆਪੋ ਆਪਣੇ ਸੁਝਾਅ ਦਿੱਤੇ, ਉਹਦੇ ਮੁਤਾਬਕ ਦੱਸਾਂਗੇ ਤੁਹਾਨੂੰ ਫਿਰ।
ਇਹ ਜਿਹੜਾ ਰਾਜੀਨਾਮਾ ਆ ਅੰਗਰੇਜ਼ ਸਿੰਘ ਨੂੰ ਪੱਠੇ ਪਾਉਣ ਦੀ ਗੱਲ ਆ, ਇਹ ਕਿੱਥੋਂ ਤੀਕਰ ਸੱਚ ਆ?
ਬਿਲਕੁਲ ਗਲਤ ਹੈ ਇਹ ਗੱਲ। ਇਹਦੇ ਵਿੱਚ ਸੱਚ ਕੁਛ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਜੇ ਉਹਨਾਂ 3 ਦਿਨ ਪੱਠੇ ਪਾਏ ਆ ਨਾ, ਤੇ ਉਹਨਾਂ ਨੂੰ 1500 ਰੁਪਈਆ ਦਿੱਤਾ ਗਿਆ ਵਾ ਵਾਪਸ, ਉਹਨਾਂ ਕੋਲ ਲਿਆ ਨਹੀਂ ਗਿਆ ਕੁਛ ਵੀ। ਕੌਣ ਗਿਆ, ਮਹੀਨਾ ਕੌਣ ਗਿਆ?
ਜੇ ਮਹੀਨਾ ਪਾਏ ਹੋਣਾ ਵੱਲੋਂ ਬਾਬਾ ਯਾਰ ਦੀ ਇੱਥੇ ਖਲੋ ਜੋ ਮਿੰਟ, ਜੇ ਮਹੀਨੇ ਉਹਨੇ ਪੱਠੇ ਪਾਏ ਹੋਣਾ ਤੇ ਫੇਰ ਅਸੀਂ ਜੋ ਜੋ ਚਾਹੇ ਡੰਨ ਪਾ ਸਕਦੇ, ਤੇ ਜੇ ਪੰਜ ਸੱਤ ਹੋਏ ਤਾਂ ਫਿਰ ਵੀਡੀਓ ਵਾਲਿਓ ਤੁਸੀਂ ਝੂਠੇ ਜੋ, ਗੁੱਸਾ ਨਹੀਂ ਕਰਨਾ।
ਨਹੀਂ, ਉਹ ਬੋਲਦੇ ਪਏ ਨੇ ਵੀਡੀਓ ਦੇ ਵਿੱਚ, ਉਹੀ ਬੋਲਦੇ
ਆਹੋ, ਤੁਸੀਂ ਝੂਠੇ, ਨਹੀਂ ਪਾਏ ਪੱਠੇ ਨੇ।
ਉਹ ਕਹਿੰਦੇ ਮਹੀਨਾ ਇੱਕ ਪੱਠੇ ਪਾਏ ਨੇ।
ਨਹੀਂ ਪਾਏ।